ਦੇਵੇ ਵਾ ਤੱਤੀ ਤੇ ਰੱਖਦਾ ਏ ਫਿੱਟ ਬੱਲਿਆ। ਹੋ ਜੋਗੀ ਬਾਪੂ ਮਾਣਕ ਦੀ ਕਲੀ ਵਾਂਗੂ ਏਰੀਏ 'ਚ ਹਿੱਟ ਬੱਲਿਆ। ਕਮਲਾ ਜਿਹਾ ਮਾਣਕ ਦੀ ਕਲੀ ਵਾਂਗੂ ਏਰੀਏ 'ਚ ਹਿੱਟ ਬੱਲਿਆ।
ਇਹ ਬੱਚਾ ਦੀਵਾਨ ਵੇਖਣ ਵਾਸਤੇ ਆਇਆ ਹੈ। ਇਹ ਕੇਸਰੀ ਸਿੰਘਪੁਰ ਤੋਂ ਆਇਆ ਹੈ। ਜਿਵੇਂ ਦੀ ਮੈਂ ਕਹਿੰਦਾ, ਪ੍ਰਮਾਤਮਾ ਨੇ, ਦਾਤਾ ਨੇ ਇਹਦੀ ਸੁਣੀ ਹੈ ਨਾ, ਮਾਲਕ ਸਭ ਦੀ ਸੁਣੇ। ਇਹਦੇ ਘਰ 14 ਸਾਲਾਂ ਤੋਂ ਔਲਾਦ ਹੋਈ ਹੈ ਦਰਬਾਰ ਦੇ ਉੱਤੋਂ।
ਧੰਨ।
ਸਭ ਤਾਂ ਥੱਕਿਆ ਹਾਰਿਆ ਮੇਰਾ ਪੁੱਤ ਅੱਜ ਖੁਸ਼ ਹੈ। ਇਹਦੇ ਘਰ ਚੰਨ ਵਰਗੀ ਧੀ ਹੋਈ ਹੈ, ਚੰਨ ਵਰਗੀ ਧੀ। ਉਹ ਹੋਇਆ ਕੀ ਜੇ ਧੀ ਜੰਮ ਪਈ, ਚਲੋ ਕੁੱਖ ਤੇ ਸੁਲੱਖਣੀ ਹੋਈ। ਹਨਾ ਭੈਣੇ, ਹੋਇਆ ਕੀ ਜੇ ਧੀ ਜੰਮ ਪਈ, ਚਲੋ ਕੁੱਖ ਤੇ ਸੁਲੱਖਣੀ ਹੋਈ। ਐਵੇਂ ਕਮਲੀ ਦੁਨੀਆ ਜਾਂਦੀ ਐ ਰੋਈ। ਉਹ ਧੀਆਂ ਕਰਮਾਂ ਵਾਲਿਆਂ ਦੇ ਘਰੇ ਹੁੰਦੀਆਂ। ਮੇਰੇ 17 ਕੁੜੀਆਂ, 17 ਧੀਆਂ, ਇੱਕ ਮੁੰਡਾ ਹੈ। ਹੈਂ? ਇਹ ਵੀ ਮੇਰੀ ਧੀ ਹੈ, ਇਹ ਮੇਰੀਆਂ ਸਾਰੀਆਂ ਧੀਆਂ ਹੈ। ਹਾਂਜੀ, ਲੈ ਬਈ ਬਾਬੇ ਦੇ ਦਰਬਾਰ ਦੇ ਤੋਂ ਹੁਕਮ ਆ ਗਿਆ ਹੈ, ਕੋਈ ਮੇਰੀ ਭੈਣ ਸਵਾਲ ਪਾਵੇ, ਸਵਾਲ ਪਾਵੇ ਸਰੀਰ ਦੇ ਵਾਸਤੇ। ਸਰੀਰ ਦੇ ਉੱਤੇ ਕੋਈ ਦਿੱਕਤ ਰਹਿੰਦੀ ਹੋਵੇ, ਕੋਈ ਪਰੇਸ਼ਾਨੀ ਬਣਦੀ ਹੋਵੇ, ਐਸੀ ਕੋਈ ਦਾਤਾ ਕੇ ਦਰਬਾਰ ਕੇ ਅੰਦਰ ਆਵਾਜ਼ ਹੈ, ਕੋਈ ਮੇਰਾ ਵੀਰ, ਕੋਈ ਭੈਣ ਸਰੀਰ ਦੇ ਵਾਸਤੇ ਹੁਕਮ ਲਾਵੇ। ਜੇ ਕੋਈ ਹੈ ਤਾਂ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਸਕਦੇ ਆ ਸਰੀਰ ਦੇ ਵਾਸਤੇ। ਮੁੰਡੇ, ਲਾਉਣੀ ਹੈ ਸ਼ਰਤ? ਇੱਧਰਲੇ ਵੇਖ ਲੈ ਕੋਈ ਨਾਮ ਵਾਲਾ ਪਟਾਕਾ। ਮੈਂ ਕਿਹਾ ਮੈਂ 2010 ਦੇ ਵਿੱਚ ਟ੍ਰੇਨਡ ਫੇਲ ਕਰਤਾ ਸੀ ਨਾਮ ਵਾਲਾ, ਜਿਹੜੇ ਅੱਜ ਕੱਲ੍ਹ ਟਪੂਸੀਆਂ ਮਾਰ ਮਾਰ ਕਰਦੇ ਐ। ਸਰੀਰ ਦੇ ਵਾਸਤੇ। 10-10 ਰੁਪਏ। ਆ ਜਾ, ਆ ਜਾ, ਆ ਜਾ, ਆ ਜਾ। ਦੇ ਮੁੰਡਾ 10 ਰੁਪਏ, 100 ਰੁਪਇਆ ਖੁੱਲ੍ਹਾ ਦੇ ਬਾਈ ਨੂੰ। ਸਰੀਰ ਦੇ ਵਾਸਤੇ ਕੋਈ ਮਾਈ ਹੁਕਮ ਲਾਵੇ ਆਪਦੇ ਕੋਈ ਬੱਚੇ ਦੇ, ਕੋਈ ਮੁੰਡੇ ਦੇ ਸਰੀਰ ਦੇ ਵਾਸਤੇ। ਹਾਂ ਹਾਂ, ਕੋਈ ਵੀ ਇੱਕ ਹੈ, ਦੋ ਹੈ, ਤਿੰਨ ਹੈ, ਜਿਨ੍ਹਾਂ ਦਾ ਸਰੀਰ ਵਾਸਤੇ ਹੈ, ਖੜੇ ਹੋ ਸਕਦੇ ਹੈ, ਜਿਨ੍ਹਾਂ ਜਿਨ੍ਹਾਂ ਦਾ ਹੈ। ਕੋਈ ਗੱਲ ਨਹੀਂ, ਖੜੇ ਹੋ ਸਕਦੇ ਆ। ਹਾਂ ਵੀ ਮੁੰਡਾ, ਕਾਹਦੇ ਤੇ ਲਾਉਣਾ ਹੈ? ਨਾਮ ਤੇ, ਕਮਰਿਆਂ ਤੇ?
ਕਾਹਦੇ ਤੇ? ਨਾਮ ਤੇ, ਕਮਰਿਆਂ ਤੇ, ਕਾਹਦੇ ਤੇ? ਨਹੀਂ, ਮੈਂ ਹੁਕਮ ਲਾਤਾ ਸਰੀਰ ਦੇ ਵਾਸਤੇ। ਬਈ ਪੰਜ ਛੇ ਜਣੇ ਖੜੇ, ਆਪਾਂ ਕਿਸ ਚੀਜ਼ ਦੇ ਉੱਤੇ ਵੀ ਕਿਵੇਂ ਬੁਲਾਈਏ? ਹੈਂ? ਹੈਂ? ਐ ਉਂਗਲ ਕਰਕੇ ਵੀ ਇਹਦਾ ਗਾਣਾ ਹੈ। ਰਾਜੀ ਹੋ ਜਾਏਗਾ? ਕਿੰਨੇ ਦੇ? 10 ਚ, 5 ਚ, 2 ਚ, 1 ਚ? 10 ਚ, 20 ਤੇ। ਚਲੋ ਬਈ ਮੁੰਡਿਓ, ਬੁਲਾਓ ਕਿਹਨੂੰ ਬੁਲਾਉਣਾ? ਇਹ ਤਾਂ ਕੰਮ, ਓਏ ਇਹ ਤਾਂ ਕੰਮ ਜਮਾਂ ਹੀ ਸੌਖਾ ਹੈ। ਇਹ ਤਾਂ ਕੰਮ ਜਮਾਂ ਹੀ ਸੌਖਾ, ਉਂਗਲ ਕਰਕੇ ਵੀ ਇਹਦਾ ਹੈ। ਬਈ ਇੱਕ ਕਿੰਨੀ ਕਰਨੀ ਉਂਗਲ, ਮੈਂ ਜਿਹਦੇ ਕਿੰਨੀ ਮਰਜ਼ੀ ਕਰ ਦੂੰਗਾ। ਹੁਣ ਬਾਬੇ ਅੱਗੇ ਅਰਦਾਸ ਲਾਓ ਵੀ ਮੈਂ ਉਂਗਲ ਕਿਹਦੇ ਕਿੰਨੀ ਕਰਾਂ। ਹੈਂ? ਆਨੰਦ ਆ ਰਿਹਾ ਦੀਵਾਨ ਦਾ? ਹੈਂ? ਤਾੜੀ ਲਾ ਕੇ ਦੱਸੋ ਜੇ ਆਨੰਦ ਆ ਰਿਹਾ ਤਾਂ। ਹੁਣ ਘਰੇ ਜਾਣ ਦਾ ਮਨ ਕਰਦਾ ਹੈ? ਜਿਹਦਾ ਘਰੇ ਜਾਣ ਦਾ ਮਨ ਕਰਦਾ, ਉਹ ਤਾੜੀ ਮਾਰ ਕੇ ਦੱਸੋ। ਜਿਹਦਾ ਨਹੀਂ ਕਰਦਾ, ਉਹ ਮਾਰ ਕੇ ਦੱਸੋ। ਆਏ ਹਾਏ, ਹੁਣ ਤਾਂ ਆਪਾਂ ਕੱਢ ਦਾਂਗੇ ਘੋਚਰੇ। ਆਈ ਚਲੋ ਮੁੰਡਿਓ।
ਹੋ ਕਾਲਕਾਂ ਦਾ ਊੜੀ ਦਾਰੂ ਤੇ ਗਜਾਲੀਆ, ਸ਼ਾਮ ਕੋ ਰਮਾਈ ਬਰਫੀ ਲਾ ਲਿਆ ਓਏ। ਆ ਗਿਆ ਦੁਆਰੇ ਤੇਰੇ ਚੱਲ ਚੱਲ ਕੇ, ਵੱਜਦੇ ਰਹਿੰਦੇ ਨੇ ਤੇਰੇ ਡੱਗੇ ਢੋਲ ਦੇ। ਐਵੇਂ ਤਾਂ ਨੀ ਬਾਪੂ ਬਾਪੂ ਕਹਿੰਦੀ ਦੁਨੀਆ, ਸਾਡੇ ਆਲੇ ਬੁੜ੍ਹੇ ਦੇ ਰਿਕਾਰਡ ਬੋਲਦੇ। ਐਵੇਂ ਨਹੀਂ ਉਹ ਬਾਪੂ ਬਾਪੂ ਕਹਿੰਦੀ ਦੁਨੀਆ, ਸਾਡੇ ਆਲੇ ਬੁੜ੍ਹੇ ਦੇ ਰਿਕਾਰਡ ਬੋਲਦੇ। ਜੀਓ। ਹੋ ਮੰਗਲਵਾਰ ਸੰਗਤ ਬਥੇਰੀ ਆਉਂਦੀ ਆ, ਪੁੱਛਾਂ ਵਾਲੀ ਉਸ ਵੇਲੇ ਢੇਰੀ ਆਉਂਦੀ ਆ ਓਏ। ਹੋ ਮੰਗਲਵਾਰ ਸੰਗਤ ਬਥੇਰੀ ਆਉਂਦੀ ਆ, ਪੁੱਛਾਂ ਵਾਲੀ ਉਸ ਵੇਲੇ ਢੇਰੀ ਆਉਂਦੀ ਆ।
ਤੂੰ ਮੇਰਾ ਲਾਈਵ ਨਹੀਂ ਕਰਨ ਆਉਂਦਾ ਸੀ, ਤੇਰੀ ਵੀਡੀਓ ਵੇਖੀਂ ਚੱਲਦੀ, ਲੋਕ ਬੁੜਕ ਬੁੜਕ ਕੇ ਵੱਜਿਆ ਕਰਨਗੇ ਰਾਤ ਨੂੰ। ਆਹ ਕੋਈ ਨਵਾਂ ਹੀ ਸੱਪ ਨਿਕਲ ਆਇਆ ਬਈ ਯੂਟਿਊਬ ਤੇ। ਹੈਂ? ਹਾਂ ਵੀ ਮੁੰਡਿਆ, ਜਿਹਦੇ ਕਿੰਨੀ ਮਰਜ਼ੀ ਉਂਗਲ ਕਰ ਦੇਵਾਂ ਬਈ, ਜਿਹਦਾ ਕਾਣਾ ਹੈ। ਚਵਾਲੜੀਏ ਬੇਬੇ ਤੂੰ ਆ ਜਾ।
ਚਵਾਲੜੀ ਜਿਹੜੀ ਆਹ ਚਵਾਲੜੀ, ਆਹ ਡੱਬੀਆਂ ਵਾਲੀ ਸੂਟ ਵਾਲੀ, ਆਹ ਫੁੱਲਾਂ ਵਾਲਾ ਸੂਟ ਪਾਇਆ ਜਿਹਦੇ। ਯਾਰ ਸਮਝਾ ਯਾਰ ਭਰਾਵਾ, ਉਹ ਜਿਹਦੇ पीछे वाली, पीछे वाली, ये वाली, ये वाली। ਹਾਂ ਹੈਗੇ ਆ ਦੇਖ, ਇਹ ਸੱਟਾ ਖੇਡਣਗੇ। ਫਰੀ ਦੇ ਨਾਮ ਦੱਸਾਂ, ਫਿਰ ਮੈਂ ਦੁਬਾਰਾ ਨਾਮ ਵਾਲਾ ਸਿਲਸਿਲਾ ਨਹੀਂ ਕਰਨਾ। ਹੈਂ? ਨਹੀਂ ਨਹੀਂ, ਅਗਲੇ ਕੰਨ 'ਚ ਨਾਮ ਦੱਸਾਂ। ਜੇ ਹੁਣ ਕਹਿੰਦੇ ਤਾਂ ਮੈਂ ਹੁਣ ਦੱਸ ਦਿੰਦਾ। ਉਹ ਮੈਂ 2010 ਦੇ ਟ੍ਰੈਂਡ ਫੇਲ ਕਰਤਾ ਸੀ, ਹੁਣ ਨਾਮ ਵਾਲਾ ਟ੍ਰੈਂਡ ਦੱਸਦਾ। ਹੈਂ, ਕੰਨਾਂ ਨੂੰ ਹੱਥ ਲਵਾ ਕੇ ਜਾਊਂਗਾ ਅੱਜ ਮੈਂ। ਬੇਬੇ, ਸਰੀਰ ਦੇ ਵਾਸਤੇ ਸਿਰਫ ਜਿੰਨਾ ਮੈਂ ਪੁੱਛਾਂ, ਜਿੰਨਾ ਮੈਂ ਪੁੱਛਾਂ, ਸਿਰਫ ਤੇਰਾ ਕਰਮ ਆ, ਹਾਂ ਔਰ ਨਾ। ਜੇ ਮੇਰੇ ਕੋਈ ਮੂਹਰੇ ਬੋਲੂਗਾ, ਮੈਂ ਨਾਲ ਦੇ ਨਾਲ ਬਹਾ ਦੂੰਗਾ, ਨਵਾਂ ਕੰਨ ਚੱਕ ਲੂੰਗਾ। ਸਮਝ ਆਈ? ਠੀਕ ਹੈ, ਕੀ ਕੁਛ ਬੋਲਣਾ ਹੈ? ਬੇਬੇ ਦੇ ਕਮਰੇ ਗਿਣੀਏ ਕਿੰਨੇ ਆ? ਬੇਬੇ ਦੇ ਜਵਾਈ ਦੇ ਘਰ ਦੇ, ਠੀਕ ਹੈ ਵੀ ਕਮਰੇ ਗਿਣ ਕੇ ਦੱਸੀਏ, ਠੀਕ ਹੈ? ਹਾਂ ਬੇਬੇ, ਤੂੰ ਆਈ ਹੈ ਤੇਰੇ ਜਵਾਈ ਵਾਸਤੇ, ਉਹਦੇ ਸਰੀਰ ਵਾਸਤੇ ਪੁੱਛਦੀ ਹੈ, ਬਾਬਾ ਕੀ ਰੋਗ ਹੈ, ਕੀ ਕਹਾਣੀ ਹੈ, ਕੀ ਦਿੱਕਤ ਹੈ, ਕੀ ਰੌਲਾ ਹੈ, ਠੀਕ ਹੈ? ਇਹ ਪੁੱਛਦੀ ਹੈ, ਕਿੱਥੇ ਰਹਿੰਦਾ ਤੇਰਾ ਜਵਾਈ? 4, ਇਹ ਕਿੱਥੇ ਹੈ 4M? ਕਿਹਦੇ ਕੋਲੇ? 4M ਇੱਥੇ ਕਿਹੜਾ ਯਾਰ 4M ਆ ਗਿਆ? ਅੱਛਾ ਅੱਛਾ, ਠੀਕ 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 ਠੀਕ, ਓਕੇ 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 okay. ਬੇਬੇ, ਦਾਤੇ ਦੇ ਦਰਬਾਰ 'ਚ ਖੜੀ ਆ ਮਾਂ। ਗਗਨ, ਤੂੰ ਉੱਥੇ ਕੋਲੇ ਹੋ ਜਾਇਆ ਕਰ ਬਸ, ਜਦੋਂ ਕੰਮ ਸਟਾਰਟ ਕਰਿਆ ਕਰਾਂ ਫੇਰ ਭਾਵੇਂ ਉੱਧਰ ਹੋ ਜਾਇਆ ਕਰ। ਥੋੜਾ ਕੋਲੇ ਕਰ ਲੈ ਮਾਈਕ। ਮੈਨੂੰ ਐਂ ਦੱਸਣਾ, ਪਹਿਲਾਂ ਕਦੇ ਮਿਲੇ? ਬੋਲ ਕੇ।
ਨਹੀਂ ਮਿਲੇ।
ਨਹੀਂ ਮਿਲੇ। ਤੂੰ ਮੈਨੂੰ ਕਦੇ ਕੁਝ ਦੱਸਿਆ?
ਨਹੀਂ ਦੱਸਿਆ।
ਮੈਂ ਤੇਰੇ ਜਵਾਈ ਦੇ ਘਰੇ ਗਿਆ?
ਨਹੀਂ ਗਿਆ।
ਨਹੀਂ ਗਿਆ। ਵੇਖ ਲੈ, ਸੋਚ ਲੈ।
ਨਹੀਂ ਗਿਆ।
ਪੱਕੀ ਗੱਲ ਹੈ? ਜਾਂ ਕੋਈ ਮੈਂ ਤੇਥੋਂ ਪਹਿਲਾਂ ਜਾਂ ਬਾਅਦ 'ਚ ਪੁੱਛਿਆ ਹੋਵੇ?
ਨਾ।
ਨਹੀਂ ਪੁੱਛਿਆ। 4 ਕੱਲਾ M ਹੈ, 4M। ਹੁਣ ਨਾਮ ਵਾਲਾ ਕੰਮ ਚੱਲਿਆ ਨਾ, ਉਹ ਨਾਮ ਵਾਲਾ ਨਹੀਂ, ਸੌਰੀ। ਨਹੀਂ ਤੇ ਕਹਿੰਦੇ ਹੋ ਤਾਂ ਆਪਾਂ ਨਾਮ ਦੱਸਦਾ, ਫ੍ਰੀ 'ਚ ਦੱਸ ਦੂੰਗਾ। ਹੈਂ, ਪੱਕੀ ਗੱਲ ਹੈ? ਐਸ ਪੋਚੇ ਦੱਸੂਗਾ। ਹੈਂ, ਪੱਕੀ ਗੱਲ ਹੈ? ਕਿੰਨੇ ਪੈਸੇ? 50। ਚੱਲ ਠੀਕ ਹੈ, ਓਕੇ ਹੈ। ਕੱਢ ਤਿਆਰ ਕਰ, ਆ ਗਿਆ ਨਾਮ ਤਾਂ। ਬਾਬਾ ਦੱਸੀ ਨਾਮ ਓਏ। ਠੀਕ ਹੈ, ਓਕੇ ਹੈ, ਆ ਗਿਆ ਨਾਮ ਤਾਂ। ਹਾਂ, ਹੁਣ ਆਪਾਂ ਚੱਲਣਾ ਹੈ 4M। ਚੱਲ ਮੁੰਡਿਆ, ਲਾਈਂ ਫੇਰੀ 4M ਦੀ।
ਹਾਂਜੀ।
ਭੈਣੇ, ਕਿੱਥੇ ਚੱਲੇ ਹੋ?
ਉਹ ਤਿੰਨ ਚਾਰ ਕਾਂਡ ਜਦੋਂ ਮਾਰੇ ਹੁੰਦੇ ਆ, ਪੁੱਛਾਂ ਵਾਲੇ ਫੇਰ ਵੇ ਨਜ਼ਾਰੇ ਹੁੰਦੇ ਆ। ਉਹ ਤਿੰਨ ਚਾਰ ਕਾਂਡ ਜਦੋਂ ਮਾਰੇ ਹੁੰਦੇ ਆ, ਪੁੱਛਾਂ ਵਾਲੇ ਫੇਰ ਵੇ ਨਜ਼ਾਰੇ ਹੁੰਦੇ ਆ। ਦਿੰਦੇ ਆ ਪਕੌੜੇ ਤੱਤੇ ਤੱਤੇ ਕੱਢ ਕੇ, ਉਹ ਤੇਰੇ ਮੂਹਰੇ ਆ ਕੇ ਦੁੱਖਾਂ ਨੂੰ ਫਰੋਲਦੇ। ਐਵੇਂ ਨਹੀਂ ਉਹ ਬਾਪੂ ਬਾਪੂ ਕਹਿੰਦੀ ਦੁਨੀਆ, ਸਾਡੇ ਵਾਲੇ ਬੁੜੇ ਦੇ ਰਿਕਾਰਡ ਬੋਲਦੇ। ਐਵੇਂ ਨਹੀਂ ਉਹ ਬਾਪੂ ਬਾਪੂ ਕਹਿੰਦੀ ਦੁਨੀਆ, ਸਾਡੇ ਵਾਲੇ ਜੋਗੀ ਦੇ ਰਿਕਾਰਡ ਬੋਲਦੇ।
ਇਹ ਤੁਸੀਂ ਵੇਖਦੇ ਆ ਮੈਂ ਕਰਦਾ ਕੀ ਪਿਆ, ਵੀ ਜਿਹੜਾ ਆਪਾਂ ਕਲੈਕਸ਼ਨ ਇਕੱਠੀ ਕਰ ਰਹੇ ਨਾ, ਮੈਂ ਇਵੇਂ ਦੇ ਜਵਾਕਾਂ 'ਚ, ਭੈਣਾਂ 'ਚ, ਬੇਟੀਆਂ ਦੇ ਵਿੱਚ ਸਾਰੇ ਵੰਡ ਜੂੰਗਾ। ਹੁਣ ਵੇਖਦੇ ਜਾਇਓ, ਬਸ ਤੁਸੀਂ ਮੈਨੂੰ ਪੈਸੇ ਦੇਈ ਜਾਓ ਤੇ ਮੈਂ ਵੰਡੀ ਜਾਊਂਗਾ। ਇੰਨੀ ਕੁ ਮੇਰੇ ਦਾਤੇ ਦੀ ਮਿਹਰ ਹੈ ਬਾਈ, ਹੰਕਾਰ ਨਹੀਂ, ਇੱਕ ਜਾਣੀ ਕਿ ਭਰਾ ਨਾਤੇ ਗੱਲ ਕਰ ਰਿਹਾ। ਇਕੱਠੀਆਂ ਚਾਰ ਪੰਡਾਂ ਗੋਡੇ ਮਾਰ ਕੇ ਬੰਨੀਆਂ ਪਈਆਂ, ਪੈਸੇ ਪੂਸੇ ਦੀ ਕੋਈ ਕਮੀ ਨਹੀਂ ਹੈ, ਸਾਲੀ ਜੇਬਾਂ ਹੀ ਖਾਲੀ ਰਹਿੰਦੀਆਂ, ਉਹ ਹੁੰਦੇ ਹੀ ਨਹੀਂ, ਹੁੰਦੇ ਹੀ ਨਹੀਂ। ਬੇਬੇ ਮੈਂ ਗਿਆ 4M, ਤੇਰੇ ਜਵਾਈ ਦੇ ਘਰ ਦੁੱਖਾਂ ਦੇ 5-7 ਟੋਕਰੇ ਭਰੇ ਪਏ ਐ। ਹੈਂ ਬੇਬੇ, ਜਦੋਂ ਮੈਂ ਟੱਪਿਆ ਨਾ, ਮੇਰੇ ਪੈਰਾਂ ਦੇ ਵਿੱਚ ਇੱਟਾਂ ਖੋਰਿਆਂ ਲੱਗੀਆਂ, ਕੋਈ ਇੱਧਰਲੀ ਕੰਧ ਡਿੱਗੀ ਪਈ ਹੈ। ਹੈਂ
ਕੰਧ ਦਾ ਨਹੀਂ ਧਿਆਨ।
ਕੀ ਗੱਲ ਗਈ ਨਹੀਂ?
ਵੀ ਕੋਠਿਆਂ ਦੀਆਂ ਛੱਤਾਂ ਤਾਂ ਡਿੱਗੀਆਂ।
ਕਹਿ ਬਾਬਾ ਤੇਰੇ ਸੱਚੇ ਦਰਬਾਰ ਕੀ, ਤਾੜੀ ਲਾ ਦਿਆ ਕਰੋ ਫਿਰ। ਸਹੀ ਹੈ ਵੀ ਮੈਂ ਇੱਟਾਂ ਰੋੜੇ ਖਿੰਡੀਆਂ ਪਈਆਂ, ਉਹੀ ਘਰ ਹੈ ਬੇਬੇ। ਹੈਂ ਕਿੰਨੀਆਂ ਉਂਗਲਾਂ, ਕਿੰਨੀਆਂ ਉਂਗਲਾਂ ਖੜੀਆਂ ਕੀਤੀਆਂ, ਕਿੰਨੇ ਕਮਰੇ ਐ?
ਕਮਰੇ ਤਾਂ ਇੱਕ ਪੁਰਾਣਾ ਘਰ ਹੈ, ਇੱਕ ਨਵਾਂ ਹੈ। ਪੁਰਾਣਾ ਡਿੱਗਿਆ ਪਿਆ, ਨਵੇਂ ਚ ਵਸਿਆ ਨਹੀਂ।
ਵਸੀ ਜਾਂਦੇ। ਸੱਚ ਹੈ?
ਵਸੀ ਕੀ ਜਾਂਦੇ, ਦੁਖੀ ਬਹੁਤ ਹੈ।
ਜਿੰਨਾ ਮੈਂ ਪੁੱਛ ਰਿਹਾ, ਜਿੰਨਾ ਮੈਂ ਤੈਨੂੰ, ਮੇਰੇ ਪਿੱਛੇ ਪਿੱਛੇ ਤੁਰੀ ਜਾ ਬਸ ਤੂੰ। ਮੇਰਾ ਇੱਥੋਂ ਲੜ ਕੇ ਨਾ ਕੁੜਤੇ ਨੂੰ ਘੁੱਟ ਕੇ ਫੜ ਲੈ, ਭਲਾ ਕਰਕੇ ਤੋਰੂੰਗਾ। ਵੀ ਨਾਲੇ ਤੇ ਮੈਂ ਤੁਹਾਨੂੰ ਪੁੱਛਾਂ ਦੇ ਵਿੱਚ ਇੰਟਰਸਟ ਦਿਵਾਉਂਗਾ। ਬੇਬੇ, ਜੇ ਮੇਰੀ ਗੱਲ ਦੇ ਵਿੱਚ ਕੋਈ ਵੀ ਝੂਠ ਨਿਕਲੇ, ਜੇ ਮੇਰਾ ਜੋਗੀ ਬਾਪੂ ਕਿਸੇ ਦਾ ਕੰਮ ਨਾ ਕਰੇ, ਪਿੰਡ ਚਾਰ ਚੱਕ ਕਮਲੇ ਜੋਗੀ ਤੋਂ ਮਸ਼ਹੂਰ ਹੈ। ਉਹ ਜਿਵੇਂ ਸਿੱਧੂ ਮੂਸੇ ਵਾਲੇ ਨਾਮ ਤੋਂ ਪਿੰਡ ਵਸਦਾ ਹੈ ਨਾ, ਮੂਸਾ, ਹਨਾ? ਇੱਕ ਹੋਰ ਤੋਤਲਾ ਜਿਹਾ ਸੋਨੂ ਸੀਤੋ ਵਾਲਾ ਹੈਗਾ ਨਾ, ਉਹਦੇ ਨਾਮ ਤੋਂ। ਬੇਬੇ, ਤੇਰੇ ਪੁੱਤ ਦੇ ਨਾਮ ਤੋਂ ਪਿੰਡ ਵਸਦਾ ਹੈ। ਟੈਨਸ਼ਨ ਨਾ ਲੈ, ਜਿੱਥੋਂ ਮਰਜ਼ੀ ਖੜੀ ਪੁੱਛ ਲਈਂ।
ਤੇਰੇ ਪੁੱਤ ਨੇ ਅਮਰੀਕਾ ਤੱਕ ਝੰਡੇ ਝੁਲਾ ਤੇ। ਟੈਨਸ਼ਨ ਨਾ ਲੈ ਤੂੰ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਸੱਚ ਹੈ, ਦੋ ਘਰ ਹੈ, ਇੱਕ ਡਿੱਗਿਆ ਪਿਆ, ਇੱਕ 'ਚ ਵਸ ਰਿਹਾ ਹੈ। ਕੀ ਵਸ ਰਿਹਾ ਬੇਬੇ? ਨਾ ਵਸ ਰਿਹਾ। ਦਿਨ ਰਾਤ, ਦਿਨ ਰਾਤ, ਘੰਟਾ ਘੰਟਾ ਰੋਂਦਿਆਂ ਦਾ ਲੰਘਦਾ ਹੈ। ਬੋਲ, ਸੱਚ ਹੈ? ਹੈਂ? ਤੂੰ ਵੀ ਰੋਂਦੀ, ਅੱਜ ਮੈਂ ਤੈਨੂੰ ਹਸਾ ਕੇ ਤੋਰੂੰਗਾ, ਇਹ ਮੇਰਾ ਵਾਅਦਾ ਹੈ ਤੇਰੇ ਨਾਲ। ਚਮੜੇ ਪਾਓ ਗੇਰ।
ਹੋ ਤੇਰੇ ਦਰਾਂ ਤੇ।
ਭਾਲੀਏ ਬਿਮਾਰੀ ਹੈ? ਦੱਸ ਤੇ, 10 ਰੁਪਏ ਬਿਮਾਰੀ ਭਾਲਣੀ ਹੈ। ਆ ਜਾਓ, ਤੇਰਾ ਨਾਮ ਤੇ ਹੈ ਨਾ? ਠੀਕ ਹੈ। ਤੇਰੀ ਬਿਮਾਰੀ ਵੀ ਬੇਬੇ ਪੁੱਛਣਾ ਪੁੱਤ ਨੂੰ ਕੀ ਬਿਮਾਰੀ ਹੈ, ਉਹਦਾ ਨਾਮ ਤੇ ਹੈ। 10 60, ਚੱਲ ਵੇ ਮੁੰਡਿਆ, 60 ਰੁਪਏ ਬਣ ਗਏ, ਆ ਜਾਓ।
ਹੋ ਤੇਰਿਆਂ ਦਰਾਂ ਤੇ ਤੇਰੇ ਨਾਅਰੇ ਲਾਉਂਦੇ ਨੇ, ਵੇਖਣ ਨੂੰ ਪੁੱਤ ਦੂਰੋਂ ਦੂਰੋਂ ਆਉਂਦੇ ਨੇ। ਤੇਰਿਆਂ ਦਰਾਂ ਤੇ ਤੇਰੇ ਨਾਅਰੇ ਲਾਉਂਦੇ ਨੇ, ਵੇਖਣ ਨੂੰ ਪੁੱਤ ਦੂਰੋਂ ਦੂਰੋਂ ਆਉਂਦੇ ਨੇ। ਓ ਤੇਰੇ ਅਦਮਾਰੇ ਬੁੜਿਆ ਆ ਕੇ ਚੱਲ ਕੇ, ਲੱਗਦੇ ਰਹਿੰਦੇ ਨੇ ਤੇਰੇ ਚੰਗੇ ਢੋਲ ਦੇ। ਐਵੇਂ ਨੀ ਉਹ ਬਾਪੂ ਬਾਪੂ ਕਹਿੰਦੀ ਦੁਨੀਆ, ਸਾਡੇ ਵਾਲੇ ਬੁੜੇ ਦੇ ਰਿਕਾਰਡ ਬੋਲਦੇ। ਐਵੇਂ ਨੀ ਉਹ ਜੋਗੀ ਜੋਗੀ ਕਹਿੰਦੀ ਦੁਨੀਆ, ਕਮਲੇ ਜਿਹੇ ਬਾਪੂ ਦੇ ਰਿਕਾਰਡ ਬੋਲਦੇ।
ਬਾਈ, ਤੇਰਾ ਨਾਂ ਕੀ ਹੈ ਚਿੱਟੇ ਸਾਫੇ ਵਾਲਿਆ? ਹਾਂ, ਉੱਚਾ ਬੋਲ ਮਾੜਾ ਜਿਹਾ। ਜਿਹੜਾ ਬੇਬੇ ਦਾ ਜਵਾਈ ਹੈ ਨਾ, ਉਹਨੂੰ ਡਾਕਟਰਾਂ ਨੇ ਘੋਸ਼ਿਤ ਕਰਤਾ ਵੀ ਇਹਨੂੰ ਕੈਂਸਰ ਦੀ ਬਿਮਾਰੀ ਹੈ। ਬੁੱਸ ਮੁੰਡਿਆ ਓਏ।
ਹਾਂ ਹਾਂ, ਸਹੀ ਹੈ।
ਇੰਨਾ ਟਾਈਮ ਕਿੱਥੇ ਹੈ? ਤੇਰੇ ਵੱਧ ਗਏ? ਹੈਂ? ਤੁਹਾਡੇ ਵੱਧਦੇ ਹੈ? ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਬੇਬੇ, ਜੇ ਰੋਗ ਇਹ ਖਤਮ ਹੋ ਜਾਵੇ, ਤੇਰੀ ਉਮਰ ਕਿੰਨਾ ਸਾਲ ਹੋਰ ਵੱਧ ਜੂਗੀ? ਕਿੰਨੀ ਕੁ? ਮੈਂ ਤਾਂ ਕਹਿੰਦਾ ਤੇਰੇ ਜਵਾਈ ਨੂੰ ਮੇਰੀ ਉਮਰ ਵੀ ਲੱਗ ਜਾਵੇ, ਉਹ ਬਹੁਤ ਕੁਝ ਵੇਖ ਲਿਆ ਹੈ। ਹੈਂ? ਅਜੇ ਮੇਰੇ ਬਾਬੇ ਅੱਗੇ ਦੁਆ ਕਰਕੇ ਉਹਦਾ ਟਾਈਮ ਹੋਰ ਵਧਾ ਦਈਏ, ਇਹ ਗੰਦੀ ਭਿਆਨਕ ਬਿਮਾਰੀ ਤੋਂ ਖਹਿੜਾ ਛੁੱਟ ਜਾਵੇ। ਕਰੀਏ ਬਾਬੇ ਅੱਗੇ ਦੁਆ। ਮਾਂ, ਨਾਲੇ ਦਵਾਈ ਵੀ ਲੈਣੀ ਹੈ, ਸਮਝ ਆਈ? ਦਵਾਈ ਵੀ ਲੈਣੀ ਹੈ, ਦੁਆ ਵੀ ਕਰਾਣੀ ਹੈ।
ਤੇਰੇ ਜਵਾਈ ਦਾ ਜਿਹੜਾ ਭਿਆਨਕ ਰੋਗ ਹੈ ਖਤਮ ਹੋ ਜਾਊਗਾ, ਕਿਉਂਕਿ ਉਧਰ ਦਾ ਕੀ ਪਤਾ ਤੈਨੂੰ ਪਤਾ ਹੈ ਕਿ ਨਹੀਂ ਹੈ। ਮੈਂ ਕੋਈ ਮੇਰੇ ਅੱਗੇ ਗੱਲ ਆਈ ਹੈ, ਮੈਂ ਤੇਰੇ ਅੱਗੇ ਸ਼ੇਅਰ ਕਰਦਾ ਹਾਂ। ਜੇ ਤੈਨੂੰ ਤੇਰੀ ਧੀ ਨੇ ਜਾਂ ਜਵਾਈ ਨੇ ਦੱਸਿਆ ਹੋਵੇ ਤੇ ਤੂੰ ਹਾਂ ਕਰੀਂ, ਜੇ ਤੈਨੂੰ ਨਾ ਪਤਾ ਹੋਵੇ ਨਾ ਤੂੰ ਮੈਨੂੰ ਪਟਕ ਦੇਣੀ ਕਹਿਣੀ ਬਾਬਾ ਵੀ ਨਹੀਂ ਹੈ, ਜਾਂ ਮੈਨੂੰ ਐਵੇਂ ਨਾ ਕਿ ਬਾਬਾ ਮੈਨੂੰ ਪਤਾ ਨਹੀਂ ਹੈ ਜਾਂ ਮੈਨੂੰ ਦੱਸਿਆ ਨਹੀਂ, ਠੀਕ ਹੈ? ਮੈਂ ਕੋਈ ਗੱਲ ਪੁੱਛੂੰਗਾ ਤੇਥੋਂ, ਠੀਕ? ਜੇ ਤੈਨੂੰ ਨਾ ਪਤਾ ਹੋਵੇ ਤੇ ਤੂੰ ਨਾ ਕਰਦੀ, ਤੇ ਜੇ ਤੈਨੂੰ ਪਤਾ ਹੋਵੇ ਤੇ ਹਾਂ ਕਰਦੀ, ਠੀਕ ਹੈ ਮੁੰਡਿਓ? ਵੀ ਆਪਾਂ ਇੱਕ ਹੀ ਚੀਜ਼ ਦੇਖਣੀ, ਕਿਉਂਕਿ ਗਾਂਹ ਅੱਗੋਂ ਉੱਥੋਂ ਦਾ ਹੈ, ਜੇ ਇੱਥੋਂ ਦਾ ਹੁੰਦਾ ਤਾਂ ਆਪਾਂ ਫਿਰ ਸਾਰਾ ਬਾਇਓ ਡਾਟਾ ਖੋਲ ਲੈਂਦੇ, ਹਨਾ? ਫਿਰ ਪੂਰੀ ਕਿਤਾਬ ਵੇਖ ਲੈਂਦੇ ਵੀ ਕਿਹੜੀ ਸ਼ਾਹੀ ਨਾਲ ਲਿਖਿਆ ਹੈ, ਹਨਾ? ਹਾਂ ਚੱਲ ਮੁੰਡਿਆ, ਪਾਲੀ ਕੀ ਕਹਿੰਦਾ?
16 ਆਨੇ ਗੱਲ ਏਦੀ ਖਰੀ ਹੁੰਦੀ ਆ, ਓ ਸ਼ਾਮੋ ਮੋਣੀ ਖੱਬੇ ਪਾਸੇ ਖੜੀ ਹੁੰਦੀ ਆ। ਓਏ ਉਹ 16 ਆਨੇ ਗੱਲ ਏਦੀ ਖਰੀ ਹੁੰਦੀ ਆ, ਸ਼ਾਮੋ ਮੋਣੀ ਖੱਬੇ ਪਾਸੇ ਖੜੀ ਹੁੰਦੀ ਆ। ਓਏ ਸੱਤ ਭਗਵਾਨੀ ਤੇਰੀ ਸੇਵਾ ਕੱਟ ਕੇ ਲੱਗਦੇ ਰਹਿੰਦੇ ਨੇ ਤੇਰੇ ਟਕੇ ਢੋਲਦੇ। ਐਵੇਂ ਨਹੀਂ ਉਹ ਬਾਪੂ ਬਾਪੂ ਕਹਿੰਦੀ ਦੁਨੀਆ, ਸਾਡੇ ਵਾਲੇ ਬੁੜੇ ਦੇ ਰਿਕਾਰਡ ਬੋਲਦੇ। ਐਵੇਂ ਨਹੀਂ ਉਹ ਬਾਪੂ ਬਾਪੂ ਕਹਿੰਦੀ ਦੁਨੀਆ, ਸਾਡੇ ਵਾਲੇ ਬੁੜੇ ਦੇ ਰਿਕਾਰਡ ਬੋਲਦੇ।
ਯਾਰ ਇਧਰੋਂ ਇਸ ਪਾਸੇ ਨਾਲ ਲਾਈਟ ਚਲੀ ਗਈ, ਥੋੜਾ ਮੈਨੂੰ ਚੇਤੇ ਕਰਾਈ ਕੀ ਗੱਲ ਕਰਨ ਲੱਗੇ ਸੀ ਆਪਾਂ। ਇਧਰੋਂ ਪਹਿਲਾਂ ਲਾਈਟ ਚਲੀ ਗਈ, ਲਾਈਟ ਵੀ ਜਿਹੜੀ ਮੈਂ ਗੱਲ ਕੀਤੀ ਸੀ ਉਹ ਗੱਲ ਭੁੱਲ ਗਿਆ ਮੈਂ ਵੀ ਕਿੱਥੇ ਕਰਕੇ ਪੁੱਛ ਚੱਲਦੀ ਪਈ ਸੀ। ਮੈਂ ਸਾਲਾ ਹੋਰ ਹੀ ਚਾਏ ਦੇ ਵਿੱਚ ਵੜ ਗਿਆ। ਚਲ ਚੇਤੇ ਕਰਾਓ। ਹਾਂ ਹਾਂ ਠੀਕ, ਵੀ ਗੱਲ ਪੁੱਛਣੀ ਸੀ ਬੇਬੇ ਤੋਂ, ਪੁੱਛੀ ਯਾਰ ਮਾੜਾ ਜਿਹਾ।
ਹਾਂਜੀ।
ਲਾਈਟ ਚਲੀ ਗਈ, ਕੰਜਰਾ ਇਨਵਰਟਰ ਲਵਾ ਲੈ।
ਉਹ 16 ਨੇ ਗੱਲ ਏਦੀ ਖਰੀ ਹੁੰਦੀ ਆ, ਸ਼ਾਮੋ ਮੋਣੀ ਸੱਜੇ ਪਾਸੇ ਖੜੀ ਹੁੰਦੀ ਆ। 16 ਨੇ ਗੱਲ ਏਦੀ ਖਰੀ ਹੁੰਦੀ ਆ, ਸ਼ਾਮੋ ਮੋਣੀ ਖੱਬੇ ਪਾਸੇ ਖੜੀ ਹੁੰਦੀ ਆ।
ਬੇਬੇ ਗੱਲ ਆਈ ਹੈ ਮੇਰੇ ਸਾਹਮਣੇ, ਗੱਲ ਕਦੇ ਵੀ ਝੂਠ ਨਹੀਂ ਦਿੰਦਾ, ਇਹਦੇ ਉੱਤੇ ਮੈਨੂੰ ਮਾਣ ਹੈ ਵੀ ਨਾ ਵਾਲਾ ਜਿਹੜਾ ਨਾ ਸ਼ਬਦ ਹੁੰਦਾ ਨਾ, ਉਹ ਮੈਂ ਪੰਨਾ ਪੱਟਤਾ ਸੀ।
ਇਹ ਪੰਨਾ ਪੱਟਤਾ ਸੀਗਾ ਬੇਬੇ ਮੈਂ 2006 ਦੇ ਵਿੱਚ, ਜਿਹੜਾ ਲੋਕ ਨਾ ਕਰ ਦਿੰਦੇ ਪੁੱਛ ਦੇ ਵਿੱਚ, ਉਹ ਮੈਂ 2006 ਤੇ ਪੰਨਾ ਪੱਟ ਕੇ ਨਾ ਮਰੋੜ ਤੋੜ ਕੇ ਪਤਾ ਨਹੀਂ ਕਿੱਧਰ ਸਿੱਟਤਾ, ਪਤਾ ਨਹੀਂ ਬਾਲਤਾ, ਰੱਬ ਜਾਣੇ ਕੀ ਕਰਤਾ। ਕੋਈ ਮੇਰੇ ਸਾਹਮਣੇ ਗੱਲ ਆਈ ਹੈ ਬੇਬੇ, ਕੋਈ ਨਾ ਜਿਵੇਂ 40 ਤੋਂ ਲੈ ਕੇ 45, 40 ਤੋਂ ਲੈ ਕੇ 45 ਸਾਲ ਦੇ ਵਿੱਚ ਨੌਜਵਾਨ ਬੰਦਾ ਖਤਮ ਹੋ ਗਿਆ। 40 ਤੋਂ ਲੈ ਕੇ 45 ਸਾਲ ਦੇ ਵਿੱਚ ਨੌਜਵਾਨ ਬੰਦਾ ਖਤਮ ਹੋ ਗਿਆ, ਜਿਵੇਂ ਨਾ ਕੋਈ ਊਠ ਨੇ ਚੱਬਾ ਮਾਰ ਲਿਆ ਹੋਵੇ, ਹਾਂ ਵੀ ਊਠ ਖਾ ਗਿਆ ਹੋਵੇ ਬੰਦੇ। ਇਸ ਤਰੀਕੇ ਦੀ ਗੱਲ ਆਈ ਮੇਰੇ ਅੱਗੇ। ਕੋਈ ਗੱਲ ਹੋਈ ਕਦੇ ਐਵੇਂ ਜਾਂ ਨਹੀਂ? ਹਾਂ ਹਾਂ ਹਾਂ, ਹੈਗੀ, ਪੱਕਾ ਪਤਾ, ਝੂਠ ਨਹੀਂ ਮਾਰਨਾ। ਹਾਂ, ਵੱਜਦੇ ਐ, ਸੱਚ ਹੈ। ਤਾੜੀ ਲਾਓ ਫਿਰ ਬਾਬੇ ਨਾਂ ਦੇ ਉੱਤੇ। ਇਹ ਚੀਜ਼ ਦਾ ਰੌਲਾ ਹੈ ਤੇਰੇ ਜਵਾਈ ਨੂੰ, ਜਿਹੜਾ ਤੇਰਾ ਜਵਾਈ ਨਾ, ਜਿਹਦਾ ਨਾਮ ਗੁਰਦੀਪ ਹੈ। ਹੈਂ, ਮੈਂ ਕਰੋ ਨੇੜੇ।
ਹਾਂ, ਗੁਰਦੀਪ ਸਿੰਘ।
ਮਿੰਟ ਮਾਰ, ਇੰਨਾ ਟਾਈਮ ਨਹੀਂ ਮੇਰੇ ਕੋਲੇ, ਇੰਨਾ ਟਾਈਮ ਤਾਂ ਹੈ ਹੀ ਨਹੀਂ। ਹੁਣ ਨਾਮ ਕਲੋਜ਼ ਹੈ, ਹੁਣ ਕੋਈ ਨਵਾਂ ਟ੍ਰੈਂਡ ਕੱਢਿਓ। ਰੁਪਈਏ ਦੇ, ਰੁਪਈਏ ਦੇ, ਇੰਨਾ ਟਾਈਮ ਕਿੱਥੇ ਹੈ? ਗੁਰਦੀਪ ਨਾਮ ਹੈ। ਬੇਬੇ, ਇੱਕ ਕੰਮ ਕਰਾ ਦੀਂ ਛੋਟਾ ਜਿਹਾ, ਬਿਲਕੁਲ। ਬੇਬੇ, ਉਹਨਾਂ ਦੇ ਵਿਹੜੇ ਦੇ ਵਿੱਚ ਕੋਈ ਸਫੇਦਾ ਖੜਾ ਹੁੰਦਾ ਸੀ ਪਹਿਲਾਂ, ਪਹਿਲਾਂ, ਪਹਿਲਾਂ? ਪਤਾ ਨਹੀਂ। ਠੀਕ ਹੈ, ਠੀਕ ਹੈ ਬਾਬਾ। ਸੀਗਾ ਕਿੱਥੇ? ਠੀਕ ਹੈ ਬਾਬਾ। ਬੇਬੇ, ਜਿਹੜੇ ਉਹਨਾਂ ਦੇ ਮਕਾਨ ਹੈ ਨਾ, ਜਿਵੇਂ ਇਹ ਦੇ ਲੈਣ ਬਾਈ, ਇਹ ਐਸ ਪਾਸੇ ਨਾ ਕੋਈ ਟੋਆ ਜਿਹਾ ਦਿਖਾਇਆ ਹੈ, ਟੋਆ ਹੈਗਾ ਨਾ ਕੋਈ, ਉੱਥੇ ਦਿਖਾ ਰਹੇ ਹੈ। ਇੱਕ ਨਾਰੀਅਲ ਲੈ ਲਈਂ, ਇੱਕ ਨਾਰੀਅਲ ਸੁੱਕਾ। ਸੁਣ ਲੈ, ਬੇਟੀ ਨੂੰ ਕਹਿਣਾ ਹੈ, ਬੇਟੀ ਨੂੰ ਕਹਿਣਾ ਆਪਣੀ ਨੂੰ, ਗੁਰਦੀਪ ਵਾਸਤੇ, ਵੀ ਜਿਹੜਾ ਉਹ ਰੋਗ ਹੈ, ਉਹ ਰੋਗ ਖਤਮ ਕਰਨ ਚੱਲਿਆ ਹੁਣ ਮੈਂ। ਉਹ ਰੋਗ ਮੇਰੇ ਬਾਬੇ ਦੇ ਅੱਗੇ ਅਰਦਾਸ ਲਵਾ ਕੇ ਉਹ ਖਤਮ ਕਰਾਉਣ ਚੱਲਿਆ। ਦਵਾਈ ਵੀ ਲੈਣੀ ਹੈ, ਦੁਆ ਵੀ ਕਰਾਉਣੀ ਹੈ, ਦੋਨੇ ਕੰਮ ਹੋਣੇ ਚਾਹੀਦੇ ਹੈ। ਦਵਾਈ ਕਿੱਥੇ ਲੱਗੂਗੀ? ਜਿੱਥੇ ਦੁਆ ਲੱਗ ਗਈ। ਸਮਝ ਆਈ? ਡਾਕਟਰ ਇੱਕ ਰੱਬ ਦਾ ਰੂਪ ਹੈ, ਸਾਡਾ ਕੰਮ ਹੈ ਅਰਦਾਸ ਕਰਨਾ, ਬੇਨਤੀ ਕਰਨਾ, ਹੇ ਮਾਲਕਾ, ਜਿਹੜਾ ਤੇਰੇ ਦਰਬਾਰ 'ਤੇ ਦੁਖੀ ਆਇਆ ਇਹਦਾ ਦੁੱਖ ਕੱਟਣਾ ਹੈ। ਦਵਾਈ ਵਾਲਾ ਕੰਮ ਦਵਾਈ ਕਰੂਗੀ, ਸਿਆਣੇ ਵਾਲਾ ਕੰਮ ਸਿਆਣਾ ਕਰੂਗਾ। ਦਵਾਈ ਵੀ ਲੈਣੀ ਹੈ, ਦੁਆ ਵੀ ਕਰਾਉਣੀ ਹੈ। ਸਮਝ ਆਈ? ਇੱਕ ਨਾਰੀਅਲ ਲੈਣਾ ਹੈ ਸੁੱਕਾ, ਬਿਨ ਪਾਣੀ ਵਾਲਾ, ਉਹਦੇ ਵਿੱਚ 21 ਰੁਪਈਏ ਰੱਖਣੇ ਹੈ। ਸਮਝ ਆ ਰਹੀ ਹੈ? ਨਾ ਸਮਝ ਮੈਨੂੰ ਦੁਬਾਰਾ ਪੁੱਛ ਲਈ। ਹਾਂ, 21 ਰੁਪਈਏ। ਕਾਲੇ ਰੰਗ ਦੀ ਚੁੰਨੀ ਲੈਣੀ ਹੈ ਛੋਟੀ 10-20 ਰੁਪਈਆਂ ਵਾਲੀ, ਉਹਨੂੰ ਖੰਮਣੀ ਨਾਲ ਬੰਨ ਲੈਣਾ ਹੈ। ਮਾਤਾ ਕਾਲਕਾਂ ਦਾ ਨਾਮ ਲੈ ਕੇ ਗੁਰਦੀਪ ਦੇ ਉੱਤੋਂ ਦੀਆਂ ਵਾਰ ਕੇ ਮਾਂ ਮੇਰੇ ਕੋਲੇ ਲੈ ਆਏਂਗੀ, ਪਿੰਡ ਚਾਰ ਚੱਕ। ਹਾਂ, ਮੈਂ ਬਿਮਾਰੀ ਜਿਹੜੀ ਨਾ ਧੂਣੇ ਦੇ ਵਿੱਚ ਬਾਲ ਦੂੰਗਾ।
ਲੈ ਆਵਾਂਗੇ ਫਿਰ।
ਹੈ ਮੰਗਲਵਾਰ ਵਾਲੇ ਦਿਨ।
ਕਦੋਂ ਲਈਏ? ਲੈ ਆਵਾਂਗੇ ਫਿਰ, ਲੈ ਆਵਾਂਗੇ।
ਹੈ ਨਹੀਂ, ਗੱਲ ਪੱਕੀ ਕਰ, ਮੇਰੇ ਕੋਲ ਹੋਰ ਵੀ ਹੱਲ ਹੈ।
ਫਿਰ ਹੋਰ ਹੀ ਕਰ ਦਿਓ ਜੇ ਮੈਥੋਂ ਪੁੱਜ ਨਾ ਪਈ ਤਾਂ।
ਹੈਂ ਯਾਰ ਦੇਖ, ਐਡਾ ਰੋਗ ਬਾਬੇ ਨੂੰ ਅਰਦਾਸ ਲਾ ਕੇ ਕਟਾਉਣ ਚੱਲਿਆ, ਬੇਬੇ ਇੱਕ ਗੇੜੇ ਆਉਣ ਤੋਂ ਐ ਕਰਦੀ ਹੈ।
ਚੱਲ ਬਾਬਾ ਲੈ ਆਵਾਂਗੇ, ਵੀ ਮੈਂ ਤਾਂ ਬੇਹਿੰਮਤੀ ਹੋਈ ਪਈ ਆ ਫਿਕਰ ਦੇ ਵਿੱਚ। ਚਲੋ ਆ,
ਬੇਬੇ ਇੱਕ ਗੇੜੇ ਭਰੋਸਾ ਕਰਕੇ ਵੇਖ ਤੇਰੇ ਪੁੱਤ ਤੇ, ਇੱਕ ਗੇੜੇ ਸਿਰਫ ਮੈਨੂੰ ਇੱਕ ਚਾਂਸ ਦੇ ਵੀ ਜੇ ਤੇਰੇ ਪੁੱਤ ਦਾ ਆਹ ਰੋਗ ਖਤਮ ਹੋ ਜਾਵੇ, ਇਹ ਬਿਮਾਰੀ ਖਤਮ ਹੋ ਜਾਵੇ, ਕੀ ਖੁਸ਼ੀ ਕਰੇਂਗੀ ਦਰਬਾਰ ਦੇ ਉੱਤੇ?
ਨਹੀਂ ਭਰੋਸਾ ਹੀ ਹੈ। ਨਾ ਨਾ, ਭਰੋਸੇ ਤੇ ਸਹੀ ਹੈ, ਸਹੀ ਹੈ। ਜੋ ਮਰਜ਼ੀ ਹੁਕਮ ਦੇ, ਜੋ ਮਰਜ਼ੀ ਦੇ ਦਿਓ, ਆਪਾਂ ਤਾਂ ਉਹਨਾਂ ਨੂੰ ਕਰਵਾਉਣੀ ਆ, ਆਪਾਂ ਖੁਸ਼ੀ
ਹੈਂ ਵੀ ਜੋ ਸੁੱਖ ਮਰਜ਼ੀ ਲਾ ਦੇਵਾਂ। ਵੇਖ ਲੈ
ਕੋਈ ਨਹੀਂ।
ਬੇਬੇ, ਮੈਂ ਲਾਲਚੀ ਬਹੁਤ ਹੈ। ਹੈਂ ਵੀ ਓਨੀ ਸੁੱਖਿਓ, ਮੈਂ ਉਹ ਬਾਬਾ ਨਹੀਂ ਹੈ ਜਿਹੜੇ ਕਹਿੰਦੇ ਯਾਰ ਸੰਗਤ ਆਉਂਦੀ ਹੈ ਕੰਮ ਕਰਾ ਕੇ ਟੱਪ ਜਾਂਦੀ, ਆਉਂਦੀ ਨਹੀਂ। ਮੈਂ ਇਹ ਗੱਲਾਂ ਨਹੀਂ ਕਰਦਾ, ਮੈਂ ਤਾਂ ਖੁੰਝੇ ਦੇ ਪਈਆਂ ਨੂੰ ਖਿੱਚ ਖਿੱਚ ਕੇ ਲਿਆਉਣਾ। ਐਤਕੀ ਮੰਗਲਵਾਰ ਆ ਗਈ, ਕਹਿੰਦਾ ਬਾਬਾ 4 ਸਾਲ ਹੋ ਗਏ, ਕਹਿੰਦਾ ਚਾਦਰ ਦਿੱਤੀ ਸੀ ਕਰਕੇ ਮੇਰੇ ਮੁੰਡੇ ਦੀ ਜ਼ਮਾਨਤ ਨਹੀਂ ਹੁੰਦੀ ਸੀ, ਬਾਬਾ ਮੈਂ ਭੁੱਲ ਗਈ। 2 ਟੋਪੀਆਂ ਵਜਾਏ 5 ਟੋਪੀਆਂ ਦੇ ਕੇ ਗਈ, ਬੁੜਕ ਬੁੜਕ ਕੇ ਵੱਜਦੀ ਸੀ। ਇਹ ਸੌਣ ਨਹੀਂ ਦਿੰਦਾ ਟੋਪੀ ਵਾਲਾ। ਚੜ੍ਹਦੇ ਮਹੀਨੇ 3-3 ਬੱਕਰੇ ਲਾਉਣਾ, ਤਾਂ ਪੁੱਛਾਂ ਦੇ ਪਟਾਕੇ ਪੈਂਦੇ ਐ। ਖਰਚਾ ਲਾਈਦਾ ਤਾਂ ਕਮਾਈਦਾ। ਇੱਕ ਨਾਰੀਅਲ ਵਾਰ ਕੇ ਪੁੱਤੋਂ ਬੇਬੇ ਮੇਰੇ ਕੋਲ ਲੈ ਆਏਂਗੀ। ਮਾਂ ਤੇਰਾ ਮੇਰਾ ਵਾਅਦਾ ਹੈ, ਤੂੰ ਮੈਥੋਂ ਤਰੀਕ ਲੈ ਲਈ। ਐਨੀ ਸਭਾ ਸੁਣ ਰਹੀ ਹੈ ਆ, ਮੇਰੇ ਭਰਾ ਮੇਥੋਂ ਵੱਡੇ, ਮੇਥੋਂ ਛੋਟੇ, ਮੇਰੀਆਂ ਭੈਣਾਂ ਮੇਥੋਂ ਵੱਡੀਆਂ, ਮੇਥੋਂ ਛੋਟੀਆਂ, ਸਾਰੀਆਂ ਬੈਠੀਆਂ। ਜੇ ਤੇਰੇ ਜਵਾਈ ਨੂੰ ਫਰਕ ਨਾ ਪਵੇ ਬੇਬੇ, ਕਾਲਰ ਨੂੰ ਝਟਕਾ ਨਹੀਂ ਦੇਣਾ, ਕਾਲਰ ਜਾ ਕੇ ਪੱਟ ਦੇ।
ਵੀ ਕਾਲਰ ਹੀ ਆ ਕੇ ਪੱਟਦੀ।
ਵਾਹ ਜੀ।
ਵੀ ਤੂੰ ਇਹ ਹੁਕਮ ਲਾਇਆ ਸੀ, ਤੇਰਾ ਫਲਿਆ ਨਹੀਂ। ਬੋਲ, ਕਰ ਲੇਂਗੀ? ਨਾਲ 1500 ਰੁਪਈਆ ਲਈ ਆਈਂ ਨਾਰੀਅਲ ਦਾ। ਦੱਸੀ ਗੱਲ ਠੀਕ ਰਹਿੰਦੀ ਹੈ, ਸਮਾਨ ਲੱਗੂਗਾ ਉਹਦੇ ਨਾਲ। ਸੱਚ ਕਹਿਣਾ, ਸੁਖੀ ਰਹਿਣਾ, ਠੀਕ ਹੈ? ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਜੈ।
ਨਾਮ ਕੀ ਸੀ ਮੁੰਡੇ ਦਾ, ਜਵਾਈ ਦਾ? ਕਾਹਦੇ ਵਾਸਤੇ? ਉਵੇਂ ਹੀ। ਅੱਛਾ, ਦੇ ਦੇ, ਦੇ ਦੇ। ਖੁਸ਼ੀ ਨਾਲ। ਕਿਆ ਬਾਤ ਹੈ, ਤਾੜੀ ਲਾਓ। ਉਹ ਚੰਦਰੀ ਹੱਸ ਕੇ ਜੀ ਕਹਿ ਗਈ ਮੈਨੂੰ, ਕਹਿੰਦਾ ਬਾਹਲਾ ਸੋਹਣਾ ਲੱਗੀ ਜਾਂਦਾ, ਨਜ਼ਰਾਂ ਨਾ ਖਾ ਜਾਣ ਤੇਰੀਆਂ ਮੈਨੂੰ। ਹੈਂ ਭੈਣੇ, ਤੇਰੀਆਂ ਨਜ਼ਰਾਂ ਨਾ ਖਾ ਜਾਣ ਮੈਨੂੰ। ਹੌਲੀ ਕੁ ਦੇਣੀ ਕੰਨ ਦੇ ਵਿੱਚ ਕਹਿ ਗਈ, ਕਹਿੰਦਾ ਵੀ ਇਹ ਚੰਦਰਿਆ ਬਾਹਲਾ ਸੋਹਣਾ ਲੱਗੀ ਜਾਂਦਾ। ਹੈਂ? ਲੱਟੂ ਹੋ ਗਈ। ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ। ਉਹ ਮੇਰੀ ਭੈਣ ਹੈ, ਭੈਣ ਹੈ ਮੇਰੀ, ਇਹ ਭੈਣਾਂ ਮੇਰੀਆਂ ਦੋਨੇ। ਭਾਈ ਆ ਮੈਂ ਇਹਨਾਂ ਦਾ, ਸਗੀਆਂ ਭੈਣਾਂ ਮੇਰੀਆਂ। ਭਾਈ, ਛੋਟਾ ਭਾਈ ਹੈ ਮੈਂ ਇਹਨਾਂ ਦਾ। ਇਹ ਦੀਵਾਨ ਸਾਡਾ ਨਾ ਨੇੜੇ ਆ ਗਿਆ ਸੀਗਾ, ਯਾਨੀ ਕਿ ਸਾਡੇ ਪਿੰਡ ਤੋਂ ਨੇੜੇ। ਕਹਿੰਦਾ, ਬਾਬਾ ਅਸੀਂ ਵੇਖਣ ਚੱਲਣੀ ਹੈ। ਮੈਂ ਕਿਹਾ, ਆ ਜਾਓ, ਕਿਰਾਇਆ ਤੁਹਾਡਾ। ਮੇਰੀ ਗੱਡੀ ਦੀ ਝਾਕ ਨਾ ਕਰਿਓ। ਜ਼ਰੂਰੀ ਟਾਇਰਾਂ ਦੇ ਪਟਾਕੇ ਪਵਾਉਣੇ ਆ। ਨਾਰੀਅਲ ਵਾਰ ਲਈਂ, ਵਾਰ ਕੇ ਮੇਰੇ ਕੋਲ ਲੈ ਆਈਂ। ਮੇਰੇ ਬਾਪੂ ਜੋਗੀ ਦਾ ਹੁਕਮ ਹੈ, ਤੇਰੇ ਜਵਾਈ ਦਾ ਰੋਗ ਕੈਂਸਰ ਐ ਖਤਮ ਹੋ ਗਿਆ ਜਿਵੇਂ ਪਾਣੀ ਦੇ ਵਿੱਚ ਨੂਣ ਖੁਰਦਾ ਹੈ। ਸਮਝ ਆਈ? ਜਿਵੇਂ ਪਾਣੀ ਦੇ ਵਿੱਚ
ਨੂਣ ਖੁਰ ਜਾਂਦਾ।
ਨੂਣ ਖੁਰਦਾ ਹੈ, ਜਾਂ ਕੈਂਸਰ ਵੀ ਖੁਰ ਗਿਆ। ਭਭੂਤੀ ਲੈ ਜਾਈਂ, ਇੱਕ ਪਤਾਸਾ ਲੈ ਜਾਈਂ, ਵਾਰ ਕੇ ਭਭੂਤੀ ਜਵਾਈ ਨੂੰ ਖਵਾ ਦੀਂ, ਪਤਾਸਾ ਮੇਰੇ ਕੋਲ ਲੈ ਆਈਂ, ਜਾ ਬਾਬਾ ਕਿ ਕੈਂਸਰ ਤੂੰ ਖਾ ਜਾ। ਖੁਸ਼ ਹੈ? ਖੁਸ਼ ਤਾਂ ਉਦਣ ਹੀ ਹੋਏਂਗੀ ਬੇਬੇ, ਤਰੀਕ ਗਿਣ, ਟਾਈਮ ਗਿਣ, ਸਿਰਫ ਮੈਨੂੰ ਮਹੀਨਾ ਦੇ। ਮਹੀਨੇ ਦੇ ਵਿੱਚ ਮੈਂ ਤਾਂ ਛਾਲਾਂ ਮਾਰਨ ਲਵਾ ਦੂੰਗਾ। ਠੀਕ ਹੈ? ਖੁਸ਼ ਹੈ? ਮੇਰੇ ਵੱਲੋਂ, ਮੇਰੇ ਦਰਬਾਰ ਵੱਲੋਂ, ਮੇਰੇ ਚੇਲੇ ਵੱਲੋਂ, ਮੇਰੇ ਸੰਗਤਾਂ ਵੱਲੋਂ ਤੇਰੇ ਜਵਾਈ ਦਾ ਕੈਂਸਰ ਠੀਕ ਹੋਣ ਦੀ ਲੱਖ ਲੱਖ ਵਧਾਈ। ਠੀਕ ਹੈ? ਐਡਵਾਂਸ ਦੇ ਵਿੱਚ ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ। ਹੈਗੇ? ਕੋਲੇ ਹੈਗੇ ਹੁਣ? ਆ ਲੈ ਫਿਰ। ਤਾਂ ਹੀ ਤਾਂ ਮੈਂ ਮੇਰੇ ਕੋਲੇ ਰੱਖੀ ਖੜਾ ਸੀ। ਉਹਨੂੰ ਤਾਂ ਸਿੱਟੇ ਹੁੰਦੇ। ਇੰਨਾ ਤਾਂ ਮੈਂ ਵੀ ਜੇਬ ਦਾ ਵਜਨ ਝੱਲਦਾ। ਲਾ ਬਾਬੇ ਅੱਗੇ ਅਰਦਾਸ, ਉਹ ਮਲੇਰਾਂ ਦੇ ਬਾਦਸ਼ਾਹ ਦੇ ਅੱਗੇ ਵੀ ਬਾਬਾ ਖਾ ਜਾ ਕੈਂਸਰ।